ਹਾਲੇ 4 ਦਿਨ ਹੋਏ ਤੇਰੀ ਬੁੱਕਲਾਂ 'ਚ ਖੇਡੀ, ਮੈਨੂੰ 100 ਵਾਰੀ ਕਹਿਤਾ ਨੀ ਤੂੰ ਹੋਈ ਕੋਠੇ ਜਿੱਡੀ। ਮੇਰੇ ਲੱਭ ਲੈ ਨੀ ਮਾਏ ਐਡੀ ਛੇਤੀ ਤੂੰ ਵਿਚੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ। ਤੈਨੂੰ ਦੋਸ਼ ਕਾਹਦਾ ਦੇਵਾਂ ਇਹ ਜੱਗ ਦਾ ਰਵੀਰਾ, ਘਰ ਰੱਖੀਆਂ ਕਿਸੇ ਨਾ ਕਹਿੰਦਾ ਸੋਹਣਿਆ ਸੀ ਵੀਰਾ। ਡੋਲੀ ਤੋਰ ਕੇ ਸੀ ਰੋਂਦਾ ਹੋਈ ਪਿੱਪਲਾਂ ਦੇ ਓਹਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ। ਚਾਚੇ ਤਾਇਆਂ ਨੇ ਸੀ ਜਦੋਂ ਮੈਨੂੰ ਗਲੇ ਨਾਲ ਲਾਇਆ, ਹੰਝੂ ਅੱਖਾਂ ਵਿੱਚ ਵਹਿੰਦੇ ਕੋਈ ਵੀਰੇ ਨਾ ਵਰਾਇਆ। ਮੇਰੇ ਬਾਪੂ ਦਾ ਕੀ ਹਾਲ ਨੈਣ ਛੰਮ ਛੰਮ ਡੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ। ਆਇਆ ਮੇਲ ਇਕੱਠਾ ਹੋ ਕੇ ਭਰੇ ਨਾਨਕਿਆਂ ਨੇ ਸ਼ੱਕ, ਮੂੰਹੋਂ ਕਿਸੇ ਨੇ ਨਾ ਕਿਹਾ ਲੈਂਦੇ 4 ਦਿਨ ਰੱਖ। ਕਹਿੰਦੇ ਸਿਰੋਂ ਭਾਰ ਲੈ ਗਿਆ ਤੇ ਬਿਠਾ ਤੇ ਵਿੱਚ ਡੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ। ਐਡੀ ਛੇਤੀ ਨਾ ਤੂੰ ਕਰੀ ਰੱਬਾ ਧੀਆਂ ਮੁਟਿਆਰ, ਸਾਡੇ ਖੇਡਣੇ ਦੇ ਹੁੰਦੇ ਬਸ ਇਹੀ ਦਿਨ ਚਾਰ। ਐਡੀ ਛੇਤੀ ਨਾ ਤੂੰ ਕਰੀ ਰੱਬਾ ਧੀਆਂ ਮੁਟਿਆਰ, ਸਾਡੇ ਖੇਡਣੇ ਦੇ ਹੁੰਦੇ ਬਸ ਇਹੀ ਦਿਨ ਚਾਰ। ਮੱਖਣ ਸ਼ਰਮੇ ਨੂੰ ਦੱਸੂ ਕਾਹਤੋਂ ਚਾਅ ਸਾਡੇ ਰੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ, ਅਜੇ ਖੇਡਣੇ ਸੀ ਮਾਏ ਨੀ ਮੈਂ ਗੁੱਡੀਆਂ ਪਟੋਲੇ।